ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa Boutique and Vlogs ਵਿੱਚ। ਅੱਜ ਦੀ ਵੀਡੀਓ ਵਿੱਚ ਅਸੀਂ ਲੈਸ਼ਾਂ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਬਹੁਤ ਸੋਹਣੇ ਮਸਲੀਨ ਦੇ ਸੂਟ ਹੈ ਤੇ ਲੈਸ਼ ਡਿਜ਼ਾਈਨ ਨਾਲ ਕੀਤੇ ਹੋਏ ਸੂਟਾਂ ਸਾਰੇ ਹੀ ਬਹੁਤ ਵਧੀਆ, ਪਿਓਰ ਦੁਪੱਟੇ ਨਾਲ ਤੇ ਮਸਲੀਨ ਦੇ ਦੁਪੱਟੇ ਨਾਲ। ਜਿਵੇਂ ਕਿ ਇਹ ਸੂਟ ਤੁਹਾਨੂੰ ਦਿਖਾ ਰਹੇ ਹਾਂ, ਇਹ ਪਾਕਿਸਤਾਨੀ ਸਟਾਈਲ ਹੈ ਜੀ ਸੂਟ ਦਾ। ਡਿਜ਼ਾਈਨਿੰਗ ਅਲੱਗ ਤੋਂ ਹੈ। ਇਹ New ਡਿਜ਼ਾਈਨ ਆਏ ਆ ਜੀ ਸਾਰੇ ਜਿੰਨੇ ਵੀ ਦਿਖਾ ਰਹੇ ਹਾਂ ਤੁਹਾਨੂੰ। ਤੇ ਇਹਨਾਂ ਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੁੰਦਾ, ਤੁਸੀਂ ਜਿੰਨੀ ਮਰਜ਼ੀ ਲੈਂਥ ਰੈਡੀ ਕਰਵਾ ਸਕਦੇ ਹੋ। ਇਦਾਂ ਦਾ ਸਟਾਈਲ ਹੈ ਜੀ, ਪ੍ਰਿੰਟ ਦੇ ਮੁਤਾਬਕ ਇਹਦੀ ਲੈਸ਼ ਲੱਗੀ ਹੋਈ ਹੈ। ਸੈਲਫ ਪ੍ਰਿੰਟ ਵੀ ਹੈ ਜੀ ਇਹਦੇ ਵਿੱਚ। ਕਲਰ ਵੀ ਬਹੁਤ ਸੋਹਣਾ ਜੀ, ਡਬਲ ਸ਼ੇਡ ਕਲਰ ਹੈ, ਫਲਾਵਰਾਂ ਵਾਲਾ ਡਿਜ਼ਾਈਨ ਹੈ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ ਤੇ ਬੈਕ ਤੇ ਵੀ ਇਦਾਂ ਹੀ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਕਾਟਨ ਦੀ। ਇਹ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, 2.5 ਮੀਟਰ ਦਾ ਖੁੱਲ੍ਹਾ ਡੁੱਲਾ। ਸ਼ਰਟ ਦਾ ਸਟੱਫ ਮਸਲੀਨ ਰਹੇਗਾ ਜੀ। ਦੇਖੋ, ਦੁਪੱਟਾ ਬਹੁਤ ਸੋਹਣਾ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ, ਬਹੁਤ ਸੋਹਣਾ ਸਟਾਈਲ ਹੈ ਜੀ। ਹਾਂਜੀ, ਇਹ ਪ੍ਰਿੰਟਡ ਸ਼ਰਟ ਹੈ, ਵਿਦ ਕਾਟਨ ਲੈਸ਼ ਲੱਗੀ ਹੋਈ ਹੈ, ਬਟਨ ਵੀ ਲੱਗੇ ਹੋਏ ਹੈ। ਠੀਕ ਹੈ ਜੀ। ਇਹ ਰੀਵਾ ਬ੍ਰਾਂਡ ਦਾ ਸੂਟ ਹੈ ਜੀ। ਇਹ ਨੀਚੇ ਦੇਖੋ, ਘੇਰੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਲੱਗੀ ਹੋਈ ਹੈ ਜੀ ਕਾਟਨ ਲੈਸ਼ ਦੀ। ਫਰੰਟ ਤੇ ਬੈਕ ਸੇਮ ਪ੍ਰਿੰਟ ਰਹੇਗਾ ਜੀ। ਤੇ ਇਹਦੇ ਨਾਲ ਆਫ ਵਾਈਟ ਕਰੀਮ ਦੀ ਚਿਕਨ ਦੇ ਵਿੱਚ ਬਾਟਮ ਹੈ ਜੀ। ਤੁਸੀਂ ਪਲਾਜ਼ੋ ਵੀ ਰੈਡੀ ਕਰਵਾ ਸਕਦੇ ਹੋ, ਬਾਟਮ ਵੀ ਰੈਡੀ ਕਰਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ ਜੀ। ਬਹੁਤ ਸੋਹਣਾ ਸਟਾਈਲ ਹੈ ਜੀ ਇਹ ਸੂਟ ਦਾ। ਤੇ ਇਹਦੇ ਨਾਲ ਦੁਪੱਟਾ ਹੈ ਜੀ, ਕਾਟਨ ਦੀ ਲੈਸ਼ ਤੇ ਥ੍ਰੈਡ ਵਰਕ ਕੀਤਾ ਹੋਇਆ ਜੀ ਦੁਪੱਟੇ ਦੇ ਉੱਤੇ। 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਸ਼ਰਟ ਨਾਲ ਦੀ ਪੱਟੀ ਤੇ ਕਾਟਨ ਦੀ ਲੈਸ਼, ਸੈਂਟਰ ਦੇ ਵਿੱਚ ਪੂਰੇ ਦੁਪੱਟੇ ਤੇ ਥ੍ਰੈਡ ਵਰਕ, ਚਿਕਨ ਵਾਲਾ ਦੁਪੱਟਾ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਪ੍ਰਿੰਟਡ ਸ਼ਰਟ, ਲੈਸ਼ਾਂ ਵਾਲਾ ਡਿਜ਼ਾਈਨ ਹੈ, ਕਲੀਆਂ ਵਾਲਾ ਡਿਜ਼ਾਈਨ ਹੈ ਜੀ ਬਣਿਆ ਹੋਇਆ ਤੇ ਗ੍ਰੇ ਤੇ ਬਲੈਕ ਦਾ ਕੰਬੀਨੇਸ਼ਨ ਹੈ। ਚਿਕਨ ਵਾਲਾ ਡਿਜ਼ਾਈਨ, ਫਲਾਵਰਾਂ ਵਾਲੀ ਸ਼ਰਟ ਹੈ ਜੀ। ਬਹੁਤ ਛੋਟੇ ਪ੍ਰਿੰਟ ਦੇ ਵਿੱਚ ਬਾਟਮ ਹੈ ਜੀ। ਇਹ ਵੀ ਡਿਜ਼ਾਈਨਰ ਸੂਟ ਹੈ, ਬਹੁਤ ਸੋਹਣਾ ਹੈ ਜੀ, ਲੈਸ਼ਾਂ ਨਾਲ ਡਿਜ਼ਾਈਨ ਕੀਤਾ ਹੋਇਆ ਤੇ ਇਹਦੇ ਨਾਲ ਕਾਟਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਕਾਟਨ ਦਾ ਵਿਦ ਫਲਾਵਰ ਵਾਲਾ ਜੀ। ਇਹ ਵੀ ਸਟਾਈਲ ਬਹੁਤ ਸੋਹਣਾ ਹੈ ਜੀ, ਗ੍ਰੇ ਤੇ ਬਲੈਕ ਦਾ ਕੰਬੀਨੇਸ਼ਨ। ਦਿਖਾਉਂਦੇ ਆ ਜੀ।
ਹਾਂਜੀ, ਕਾਟਨ ਸਟੱਫ, ਇਹਦੇ ਵੀ ਲੈਸ਼ਾਂ ਵਾਲਾ ਡਿਜ਼ਾਈਨ ਹੈ ਜੀ। ਇਹ ਡਿਜ਼ਾਈਨ ਅਲੱਗ ਤੋਂ ਹੈ ਜੀ, ਲੈਸ਼ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਇਹ ਵੀ ਨੀਚੇ ਘੇਰੇ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਪ੍ਰਿੰਟ ਵੀ ਬਹੁਤ ਵਧੀਆ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਬਿਲਕੁਲ ਸੌਫਟ ਦੁਪੱਟਾ ਹੈ ਜੀ ਕਾਟਨ ਦਾ। ਪ੍ਰਿੰਟ ਬਹੁਤ ਸੋਹਣਾ ਹੈ ਜੀ। ਇਹ ਸੂਟ ਵੀ ਬਹੁਤ ਪਿਆਰਾ ਹੈ ਜੀ, ਕਲਰ ਵੀ ਬਹੁਤ ਵਧੀਆ ਹੈ। ਇਦਾਂ ਦਾ ਸਟਾਈਲਿਸ਼ ਦੁਪੱਟਾ ਹੈ ਜੀ ਕਾਟਨ ਦਾ, ਫੋਰ ਸਾਈਡ ਲੈਸ਼ ਲੱਗੀ ਹੋਈ ਹੈ। ਇੱਕ ਇਹ ਡਿਜ਼ਾਈਨ ਹੈ ਜੀ ਪ੍ਰਿੰਟਡ ਦੇ ਵਿੱਚ, ਬਹੁਤ ਸੋਹਣਾ। ਇਹ ਵੀ ਵੱਡੇ ਫਲਾਵਰਾਂ ਦੇ ਵਿੱਚ ਡਿਜ਼ਾਈਨ ਹੈ, ਬਹੁਤ ਵਧੀਆ। ਕਾਟਨ ਦੀ ਲੈਸ਼ ਲੱਗੀ ਹੋਈ ਹੈ ਜੀ ਤੇ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਕੋਟਾ ਡੋਰੀਆ ਦਾ ਦੁਪੱਟਾ ਹੈ ਜੀ, ਵਿਦ ਪੈਚ ਵਰਕ ਕੀਤਾ ਹੋਇਆ ਜੀ ਦੁਪੱਟੇ ਤੇ। ਇਦਾਂ ਪੈਚ ਵਰਕ ਆਏਗਾ ਜੀ ਕਾਰਨਰ ਤੇ, ਫੋਰ ਸਾਈਡ ਲੈਸ਼ ਤੇ ਕਾਰਨਰ ਤੇ ਇਦਾਂ ਦੋਨੋਂ ਸਾਈਡ ਫਲਾਵਰ ਹੈ ਜੀ। ਹਾਂਜੀ, sky colour, chikan work neck ਤੇ ਕੀਤਾ ਹੋਇਆ ਤੇ ਘੇਰੇ ਤੇ ਵੀ ਚਿਕਨ ਵਰਕ ਹੈ ਜੀ। ਪ੍ਰਿੰਟ ਬਹੁਤ ਸੋਹਣਾ ਜੀ, ਜੈਪੁਰੀ ਸਟਾਈਲ ਹੈ
प्रिंटेड।
ਤੇ ਕਾਟਨ ਦੀ ਬਾਟਮ ਹੈ ਜੀ ਇਹਦੇ ਨਾਲ। ਕੋਟਾ ਡੋਰੀਆ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ।
हाँ, एक 20 है।
ਪੂਰੇ ਤੇ ਲੈਸ਼ ਲੱਗੀ ਹੋਈ ਹੈ ਤੇ ਫਲਾਵਰ ਪਾਏ ਹੋਏ ਨੇ। ਹਾਂਜੀ, ਪ੍ਰਿੰਟਡ ਕਾਟਨ ਸਟੱਫ ਲੈਸ਼ ਵਾਲਾ ਸਟਾਈਲ ਹੈ ਜੀ। ਬਟਨ ਲੱਗੇ ਹੋਏ ਆ ਤੇ ਨੀਚੇ ਘੇਰੇ ਤੇ ਵੀ ਲੈਸ਼ ਲੱਗੀ ਹੋਈ ਹੈ ਜੀ। ਪ੍ਰਿੰਟਡ ਸ਼ਰਟ ਰਹੇਗੀ ਜੀ ਤੇ ਇਹਦੇ ਨਾਲ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ, ਬਾਟਮ ਰਹੇਗੀ ਜੀ ਤੇ ਮਸਲੀਨ ਦਾ ਦੁਪੱਟਾ ਹੈ ਜੀ ਇਹਦੇ ਨਾਲ। ਮਸਲੀਨ ਦਾ ਦੁਪੱਟਾ ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਹੈ ਜੀ। ਸਟੱਫ ਲਾਈਨਿੰਗ ਦੇ ਵਿੱਚ ਡਿਜ਼ਾਈਨਿੰਗ ਹੈ ਇਹਦੀ ਤੇ ਨੀਚੇ ਲੈਸ਼ ਵੀ ਲੱਗੀ ਹੋਈ ਹੈ ਤੇ ਨੈਕ ਤੇ ਵਰਕ ਕੀਤਾ ਹੋਇਆ ਜੀ, ਕਾਟਨ ਦੀ ਲੈਸ਼ ਤੇ ਇਹਦੇ ਨਾਲ ਪ੍ਰਿੰਟਡ ਬਾਟਮ ਹੈ ਜੀ। ਕਲਰ ਵੀ ਬਹੁਤ ਪਿਆਰਾ ਹੈ ਜੀ ਤੇ ਕਾਟਨ ਦਾ ਦੁਪੱਟਾ ਹੈ ਜੀ ਇਹਦੇ ਨਾਲ, ਵਿਦ ਲੈਸ਼ ਲੱਗੀ ਹੋਈ ਹੈ ਦੁਪੱਟੇ ਦੇ ਉੱਤੇ। ਹਾਂਜੀ, ਇੱਕ ਇਹ ਸਟਾਈਲ ਹੈ ਜੀ, ਸੈਂਟਰ ਦੇ ਵਿੱਚ ਚਿਕਨ ਵਰਕ, ਨੈਕ ਤੇ ਪੱਟੀ ਲੱਗੀ ਹੋਈ ਹੈ ਜੀ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਬਹੁਤ ਵਧੀਆ, ਆਫ ਵਾਈਟ ਨਾਲ ਛੋਟੇ ਪ੍ਰਿੰਟ ਦੇ ਵਿੱਚ ਬਾਟਮ ਹੈ ਜੀ ਇਹਦੇ ਇਦਾਂ ਫਲਾਵਰਾਂ ਵਾਲੇ। ਇਹ ਵੀ ਸਟਾਈਲ ਬਹੁਤ ਸੋਹਣਾ ਜੀ, ਕਾਟਨ ਸਟੱਫ ਦੇ ਵਿੱਚ ਹੈ ਜੀ।
ਉਹ ਤੇਰੇ ਟੋਏ ਉੱਥੇ ਰਹਿ ਗਏ ਸਾਰੇ ਉੱਪਰ, ਪੌੜੀ ਉੱਪਰ ਚਲੇ ਗਏ। ਬਾਹਰ ਰਹਿ ਗਏ ਤੇਰੇ ਟੋਏ।
ਤੇ ਕਾਟਨ ਦਾ ਦੁਪੱਟਾ ਹੈ ਜੀ। ਸੋਹਣਾ ਡਿਜ਼ਾਈਨ ਹੈ ਦੁਪੱਟੇ ਦਾ, ਕਾਟਨ ਦਾ ਦੁਪੱਟਾ। ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ। ਬਲੂ ਦੇ ਵਿੱਚ ਵਾਈਟ ਦਾ ਕੰਬੀਨੇਸ਼ਨ ਹੈ ਤੇ ਲੈਸ਼ ਵਾਲਾ ਡਿਜ਼ਾਈਨ ਹੈ ਜੀ ਇਹਦੇ ਉੱਤੇ, ਠੀਕ ਹੈ ਜੀ। ਤੇ ਨੀਚੇ ਵੀ ਚਿਕਨ ਵਰਕ ਵਾਲਾ ਡਿਜ਼ਾਈਨ ਕੀਤਾ ਹੋਇਆ ਜੀ ਘੇਰੇ ਦੇ ਉੱਤੇ।
ਤੇ ਲਾਈਨਿੰਗ ਦੇ ਵਿੱਚ ਕਾਟਨ ਹੈ, ਸੌਰੀ, ਲਾਈਨਿੰਗ ਦੇ ਵਿੱਚ ਬਾਟਮ ਹੈ ਜੀ ਇਹਦੀ ਤੇ ਪ੍ਰਿੰਟਡ ਦੁਪੱਟਾ ਹੈ ਜੀ। ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਬਾਰਡਰ ਬਣਿਆ ਹੋਇਆ ਦੋਨੋਂ ਸਾਈਡ ਤੇ ਕਾਟਨ ਦੀ ਲੈਸ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਤੇ ਕੱਟ ਵਰਕ ਕੀਤਾ ਹੋਇਆ ਜੀ, ਦੋਨੋਂ ਸਾਈਡ ਅੱਗੇ ਪਿੱਛੇ ਘੇਰੇ ਤੇ ਕੱਟ ਵਰਕ ਆਏਗਾ ਜੀ। ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ। ਗਾਜਰੀ ਦਾ ਕਲਰ ਹੈ, ਬਹੁਤ ਸੋਹਣਾ, ਸੈਲਫ ਪ੍ਰਿੰਟ ਦੇ ਵਿੱਚ ਬਹੁਤ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਵਿਦ ਕੱਟ ਵਰਕ ਕੀਤਾ ਹੋਇਆ ਜੀ ਦੁਪੱਟੇ ਤੇ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ, ਇਹ ਪ੍ਰਿੰਟ ਹੈ ਜੀ ਤੇ ਇਹਦੀ ਬਾਟਮ ਤੇ ਵਰਕ ਹੈ ਜੀ। ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ ਤੇ ਬਾਟਮ ਤੇ ਵਰਕ ਹੈ। ਤੁਸੀਂ ਪਲਾਜ਼ੋ ਬਣਵਾ ਸਕਦੇ ਹੋ ਤੇ ਸਲਵਾਰ ਵੀ ਬਣਵਾ ਸਕਦੇ ਹੋ। ਤੇ ਇਹਦੇ ਨਾਲ ਕੱਟ ਵਰਕ ਕੀਤਾ ਹੋਇਆ ਦੁਪੱਟਾ ਹੈ ਜੀ। ਇਹ ਵੀ ਸਟਾਈਲ ਬਹੁਤ ਸੋਹਣਾ ਹੈ ਜੀ। ਪ੍ਰਿੰਟਡ ਸ਼ਰਟ, ਸੈਲਫ ਪ੍ਰਿੰਟ ਦੇ ਵਿੱਚ ਬਾਟਮ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਸਰਦਾਰੀ ਲੁੱਕ ਵਾਲੇ ਸੂਟ ਹੈ ਜੀ ਇਹ ਜੀ। ਕਲਰ ਬਲੈਕ, ਫਲਾਵਰਾਂ ਵਾਲਾ ਡਿਜ਼ਾਈਨ ਹੈ ਜੀ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਕਾਟਨ ਦੀ ਲੈਸ਼ ਲੱਗੀ ਹੋਈ ਹੈ, ਸਟਾਈਲਿਸ਼ ਹੈ ਜੀ। ਪ੍ਰਿੰਟ ਬਹੁਤ ਸੋਹਣਾ ਹੈ ਜੀ ਇਹਦਾ ਤੇ ਕਲਰ ਵੀ ਬਹੁਤ ਪਿਆਰਾ ਹੈ, ਬਲੈਕ ਦੇ ਨਾਲ ਗਾਜਰੀ ਕਲਰ ਦਾ ਕੰਬੀਨੇਸ਼ਨ। ਤੇ ਇਹ ਬਾਟਮ ਹੈ ਜੀ ਛੋਟੇ ਪ੍ਰਿੰਟ ਦੇ ਵਿੱਚ ਤੇ ਇਹਦੇ ਨਾਲ 2.5 ਮੀਟਰ ਦਾ ਡਿਜ਼ਾਈਨਰ ਦੁਪੱਟਾ ਸੀ। ਇਦਾਂ ਡਿਜ਼ਾਈਨ ਆਏਗਾ ਜੀ ਦੁਪੱਟੇ ਤੇ, ਇੱਕ ਸਾਈਡ ਫਲਾਵਰ ਬਣੇ ਹੋਏ ਜੀ, ਫੋਰ ਸਾਈਡ ਪੱਟੀ ਗਾਜਰੀ ਕਲਰ ਦੀ, ਕਾਟਨ ਦੀ ਲੈਸ਼ ਤੇ ਇਧਰ ਲਾਈਨਿੰਗ ਦੇ ਵਿੱਚ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ, ਬਹੁਤ ਵਧੀਆ ਲੱਗਦਾ ਇਹ ਦੁਪੱਟਾ, ਅਲੱਗ ਤੋਂ ਡਿਜ਼ਾਈਨ ਹੈ ਜੀ ਦੁਪੱਟੇ ਦਾ। ਇਹ ਪ੍ਰਿੰਟ ਹੈ ਜੀ, ਕਾਟਨ ਦੀ ਲੈਸ਼ ਲੱਗੀ ਹੋਈ ਹੈ ਨੈਕ ਤੇ ਵੀ ਡਿਜ਼ਾਈਨ ਕੀਤਾ ਹੋਇਆ ਜੀ ਕਾਟਨ ਦੀ ਲੈਸ਼ ਦਾ ਤੇ ਨੀਚੇ ਘੇਰੇ ਤੇ ਵੀ, ਤੇ ਲਾਈਨਿੰਗ ਦੇ ਵਿੱਚ ਇਹਦੀ ਬਾਟਮ ਹੈ ਜੀ ਤੇ ਕਾਟਨ ਦਾ ਦੁਪੱਟਾ ਹੈ। ਠੀਕ ਹੈ ਜੀ। ਬਹੁਤ ਸੋਹਣਾ ਸੈਲਫ ਪ੍ਰਿੰਟ ਦੇ ਵਿੱਚ ਤੇ ਕਾਟਨ ਦਾ ਦੁਪੱਟਾ ਹੈ ਜੀ। ਦੋਨੋਂ ਸਾਈਡ ਦੁਪੱਟੇ ਤੇ ਬਾਰਡਰ ਬਣਿਆ ਹੋਇਆ ਤੇ ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਜੀ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਸੂਟ ਦਾ। ਸ਼ਰਟ ਦਾ ਡਿਜ਼ਾਈਨ ਹੈ ਜੀ, ਪ੍ਰਿੰਟ ਬਹੁਤ ਸੋਹਣਾ ਹੈ ਜੀ। ਤੇ ਜਿਹੜਾ ਫਰੰਟ ਦਾ ਡਿਜ਼ਾਈਨ ਹੈ, ਉਹਦੇ ਉੱਤੇ ਮਿਰਰ ਵਰਕ ਲੱਗਿਆ ਹੋਇਆ ਤੇ ਆਊਟਲਾਈਨਿੰਗ ਕੀਤੀ ਹੋਈ ਹੈ ਜੀ ਸਾਰੀ ਇਹ। ਠੀਕ ਹੈ ਜੀ। ਤੇ ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆਏਗੀ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ ਤੇ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਕੀ ਸਟਾਈਲ ਹੈ ਜੀ, ਇਹ ਜੋਰਜੱਟ ਦੇ ਵਿੱਚ ਹੈ ਜੀ। ਬਹੁਤ ਸੋਹਣਾ ਪ੍ਰਿੰਟਡ ਸੂਟ ਹੈ ਜੀ, ਪੀਚ ਕਲਰ, ਠੀਕ ਹੈ ਜੀ। ਤੇ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਪੀਚ ਕਲਰ ਦੀ। ਇਹ ਜੋਰਜੱਟ ਦੇ ਵਿੱਚ ਹੈ ਜੀ ਤੇ ਇਹਦੇ ਨਾਲ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ, ਸਰਦਾਰੀ ਸਰਦਾਰੀ ਸੂਟ ਹੈ ਜੀ ਇਹ ਵੀ, ਬਹੁਤ ਹੀ ਵਧੀਆ ਡਿਜ਼ਾਈਨਰ ਦੁਪੱਟਾ ਹੈ ਜੀ ਇਹਦੇ ਨਾਲ। ਠੀਕ ਹੈ ਜੀ।
ਆ ਗੁੜੀਆ ਵਾਸਤੇ।
ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।